Sat Shri Akal ਜੀ। ਅੱਜ ਅਸੀਂ ਗੱਲ ਕਰਾਂਗੇ ਅੰਮ੍ਰਿਤਸਰ ਦੀ ਉਸ ਇਤਿਹਾਸਕ ਵਿਰਾਸਤ ਬਾਰੇ ਜੋ ਸਿੱਖ ਕੌਮ ਦੀ ਬਹਾਦਰੀ, ਸ਼ਾਨ ਅਤੇ ਜਿੱਤ ਦੀ ਜੀਵੰਤ ਨਿਸ਼ਾਨੀ ਹੈ, ramgarhia bunga। ਇਹ ਸਿਰਫ ਦੋ ਮੀਨਾਰਾਂ ਨਹੀਂ, ਇਹ ਸਿੱਖ ਇਤਿਹਾਸ ਦੀ ਇੱਕ ਖਾਮੋਸ਼ ਕਿਤਾਬ ਹਨ। ramgarhia bunga ਲਗਭਗ 1755 ਈਸਵੀ ਵਿੱਚ ਬਣਿਆ। ਸਿੱਖ ਕੌਮ ਦੇ ਮਹਾਨ ਜਰਨੈਲ jassa singh ramgarhia ਨੇ ਸ੍ਰੀ ਹਰਿਮੰਦਰ ਸਾਹਿਬ ਦੇ ਪੂਰਬ ਵੱਲ ਇਸ ਬੁੰਗੇ ਦੀ ਉਸਾਰੀ ਕਰਵਾਈ। ਉਸ ਵੇਲੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਚਾਰ ਬੁੰਗੇ ਹੁੰਦੇ ਸਨ। ਇਸ ਕਰਕੇ ਇਹ ਬੁੰਗਾ ਸੁਰੱਖਿਆ ਤੇ ਨਿਗਰਾਨੀ ਲਈ ਬਹੁਤ ਮਹੱਤਵਪੂਰਨ ਬਣਿਆ। ਇਸ ਬੁੰਗੇ ਦੀ ਉਸਾਰੀ ਦੇ ਸਮੇਂ ਲਗਭਗ 2,75,000 ਰੁਪਏ ਖਰਚ ਹੋਏ ਸਨ, ਜੋ 18ਵੀਂ ਸਦੀ ਲਈ ਬਹੁਤ ਹੀ ਵੱਡੀ ਰਕਮ ਮੰਨੀ ਜਾਂਦੀ ਹੈ। ਬਣਤਰ ਦੇ ਹਿਸਾਬ ਨਾਲ ਇਹ ਬੁੰਗਾ ਬੇਮਿਸਾਲ ਹੈ। ਦੋ ਮੰਜ਼ਿਲਾਂ ਜ਼ਮੀਨ ਦੇ ਉੱਪਰ ਅਤੇ ਤਿੰਨ ਮੰਜ਼ਿਲਾਂ ਜ਼ਮੀਨ ਦੇ ਹੇਠਾਂ। ਬੁੰਗੇ ਦੀ ਮੀਨਾਰਾਂ ਲਮਸਮ 156 ਫੀਟ ਉੱਚੀਆਂ ਮੰਨੀਆਂ ਜਾਂਦੀਆਂ ਨੇ। ਜਿਵੇਂ ਹੀ ਤੁਸੀਂ ਬੁੰਗੇ ਦੇ ਅੰਦਰ ਦਾਖਲ ਹੁੰਦੇ ਹੋ, ਸਾਹਮਣੇ ਹਾਲ ਵਿੱਚ ਲਾਲ ਕਿਲੇ ਦੇ ਸ਼ਾਹੀ ਸਤੰਭ ਅਤੇ ਇੱਕ ਇਤਿਹਾਸਕ ਪੱਥਰ ਦੀ ਸੈੱਲ ਨਜ਼ਰ ਆਉਂਦੀ ਹੈ। ਇਹ ਸੈੱਲ ਦਾ ਆਕਾਰ ਲਗਭਗ 6 ਫੁੱਟ 3 ਇੰਚ ਲੰਬਾ, 4 ਫੁੱਟ 3 ਇੰਚ ਚੌੜਾ ਤੇ 9 ਇੰਚ ਮੋਟਾ ਹੈ। ਇਹ ਸੈੱਲ ਅਤੇ ਸਤੰਭ ਸਿਰਫ ਪੱਥਰ ਨਹੀਂ, ਇਹ ਸਿੱਖ ਇਤਿਹਾਸ ਦੀ ਬਹਾਦਰੀ ਦੀ ਜੀਵੰਤ ਨਿਸ਼ਾਨੀ ਹਨ। jassa singh ramgarhia ਸਿੱਖ ਇਤਿਹਾਸ ਦੇ ਮਹਾਨ ਯੋਧੇ, ਗੁਰੀਲਾ ਯੁੱਧ ਦੇ ਮਾਹਰ ਅਤੇ ramgarhia misl ਦੇ ਮੁਖੀ ਸਨ। ਉਹਨਾਂ ਨੇ ਕਿਲ੍ਹੇ ਬਣਾਏ, ਹਥਿਆਰ ਤਿਆਰ ਕਰਵਾਏ ਅਤੇ ਸਿੱਖ ਕੌਮ ਦੇ ਸੈਨਿਕ ਅਤੇ ਆਰਥਿਕ ਤੌਰ ਤੇ ਮਜ਼ਬੂਤ ਕੀਤਾ। ਉਹਨਾਂ ਦੀ ਅਗਵਾਈ ਹੇਠਾਂ ਸਿੱਖ ਤਾਕਤਾਂ ਇਕੱਠੀਆਂ ਹੋਈਆਂ ਅਤੇ ਪੰਜਾਬ ਵਿੱਚ ਸਿੱਖ ਰਾਜ ਦੀ ਬੁਨਿਆਦ ਮਜ਼ਬੂਤ ਹੋਈ। ਸਾਲ 1783 ਸਿੱਖ ਇਤਿਹਾਸ ਦਾ ਸੁਨਹਿਰਾ ਪਲ ਸੀ, ਜਦੋਂ ਸਿੱਖ ਫੌਜਾਂ ਨੇ ਦਿੱਲੀ ਵਿੱਚ ਦਾਖਲ ਹੋ ਕੇ ਲਾਲ ਕਿਲ੍ਹੇ ਤੇ ਕੇਸਰੀ ਨਿਸ਼ਾਨ ਲਹਿਰਾਇਆ। ਇਸ ਜਿੱਤ ਵਿੱਚ jassa singh ramgarhia ਦੇ ਨਾਲ ਜੱਸਾ ਸਿੰਘ ਆਹਲੂਵਾਲੀਆ ਅਤੇ ਬਘੇਲ ਸਿੰਘ ਜੀ ਵੀ ਮਹੱਤਵਪੂਰਨ ਭੂਮਿਕਾ ਨਿਭਾਈ। ਦਿੱਲੀ ਦੀ ਇਸ ਜਿੱਤ ਦੀ ਨਿਸ਼ਾਨੀ ਵਜੋਂ jassa singh ramgarhia ਇੱਕ ਵੱਡੀ ਤਖਤ ਦੀ ਪੱਥਰ ਦੀ ਸੈੱਲ ਅੰਮ੍ਰਿਤਸਰ ਲੈ ਕੇ ਆਏ, ਜਿਸ ਨੂੰ ਤਖਤੇ ਤਾਊਤ ਕਿਹਾ ਜਾਂਦਾ ਸੀ ਤੇ ਕਈਆਂ ਕਿਤਾਬਾਂ ਵਿੱਚ ਇਹਦਾ ਜ਼ਿਕਰ ਮਯੂਰ ਸਿੰਘਾਸਨ ਦੇ ਰੂਪ ਵਿੱਚ ਵੀ ਹੁੰਦਾ ਹੈ। ਲੋਕ ਕਹਾਣੀਆਂ ਅਨੁਸਾਰ ਮੁਗਲ ਬਾਦਸ਼ਾਹ ਦੀ ਤਖਤਪੋਸ਼ੀ ਵੀ ਇਸ ਪੱਥਰ ਤੇ ਹੀ ਹੁੰਦੀ ਸੀ। ਇਸ ਦੇ ਨਾਲ ਹੀ ਦਿੱਲੀ ਦੀ ਬਾਰਾਦਰੀ ਚੋਂ 44 ਸ਼ਾਹੀ ਥੰਮ੍ਹ ਵੀ ਇੱਥੇ ਲਿਆਂਦੇ ਗਏ। ਅੱਜ ਵੀ ਇਹ ਥੰਮ੍ਹ ਰਾਮਗੜ੍ਹੀਆ ਬੁੰਗੇ ਦੇ ਅੰਦਰ ਲੱਗੇ ਹਨ, ਜੋ ਸਿੱਖ ਕੌਮ ਦੀ ਦਿੱਲੀ ਫਤਿਹ ਦੇ ਖਾਮੋਸ਼ ਗਵਾਹੀ ਦਿੰਦੇ ਹਨ। ramgarhia bunga ਸਿਰਫ ਇੱਕ ਇਮਾਰਤ ਨਹੀਂ, ਇਹ ਸਿੱਖ ਕੌਮ ਦੀ ਹਿੰਮਤ, ਏਕਤਾ ਅਤੇ ਵਿਰਾਸਤ ਦਾ ਜੀਵੰਤ ਰੂਪ ਹੈ। jassa singh ramgarhia ਦੀ ਬਹਾਦਰੀ ਅਤੇ ਦੂਰਦ੍ਰਿਸ਼ਟੀ ਨੇ ਖਾਲਸਾ ਰਾਜ ਦੇ ਆਉਣ ਵਾਲੇ ਦੌਰ ਦੀ ਮਜ਼ਬੂਤ ਨੀਂਹ ਰੱਖੀ।
ਤੇ ਰਾਮਗੜ੍ਹੀਆ ਬੁੰਗੇ ਦੇ ਇਸ ਬੇਸਮੈਂਟ ਵਿੱਚ ਸਥਿਤ ਹੈ ਮਹਾਰਾਜਾ jassa singh ramgarhia ਦਾ ਉਹ ਤਖਤ, ਜਿੱਥੇ ਉਹ ਬੈਠ ਕੇ ਕੌਮ ਦੇ ਫੈਸਲੇ ਲਿਆ ਕਰਦੇ ਸਨ। ਉਹਨਾਂ ਨੇ ਇਹ ਤਖਤ ਬੇਸਮੈਂਟ ਵਿੱਚ ਇਹ ਗੱਲ ਮੁੱਖ ਰੱਖਦੇ ਹੋਏ ਬਣਾਇਆ ਕਿ ਉਹਨਾਂ ਦਾ ਸਿੰਘਾਸਨ ਹਮੇਸ਼ਾ ਅਕਾਲ ਤਖਤ ਤੇ ਹਰਿਮੰਦਰ ਸਾਹਿਬ ਤੋਂ ਹਮੇਸ਼ਾ ਨੀਵਾਂ ਹੀ ਰਹੇ। ਤੇ ਇਸ ਜਗ੍ਹਾ ਦੇ ਉੱਤੇ ਇੱਕ ਇਤਿਹਾਸਕ ਖੂਹ ਵੀ ਮੌਜੂਦ ਹੈ। ਜਦੋਂ ਤੁਸੀਂ ਵੀ ਦਰਬਾਰ ਸਾਹਿਬ ਆਓ ਤੇ ਨਾਲ ਹੀ ਰਾਮਗੜ੍ਹੀਆ ਬੁੰਗੇ ਦੇ ਵੀ ਜ਼ਰੂਰ ਦਰਸ਼ਨ ਕਰੋ। ਤੇ ਐਸੇ ਤਰ੍ਹਾਂ ਦੇ ਹੋਰ ਹਿਸਟੋਰੀਕਲ ਵਲੌਗਸ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤਾਂ ਦੇਖਦੇ ਰਹੋ ਦਾ ਲੋਸਟ ਪੰਜਾਬੀ।